ਸਰਦਾਰ ਕਿੱਕਰ ਸਿੰਘ ਜੀ ਚੱਠੂ, ਮਣਾਵਾਂ ਸਾਹਿਬ, ਸਰਵਣ ਜੀ ਬੀਏ ਸਾਹਿਬ ਅਤੇ ਗੁਰਮੁਖ ਜੀ, ਪਿੰਡ ਬਹਾਦਰ ਨਗਰ ਦੇ ਸਾਰੇ ਹੀ ਮੋਹਤਬਰ ਸੱਜਣ ਅਤੇ ਮੇਰੇ ਬਜ਼ੁਰਗ, ਮੇਰੇ ਨੌਜਵਾਨ ਵੀਰ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਬੜੇ ਵਿਸਤਾਰ ਨਾਲ ਮਣਾਵਾਂ ਸਾਹਿਬ ਨੇ ਤੁਹਾਨੂੰ ਦੱਸਿਆ ਕਿ 1 ਜੂਨ ਨੂੰ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਮੇਰੇ ਵੀਰੋ ਉਹ ਹੋਣ ਜਾ ਰਹੀਆਂ। ਆਪਾਂ ਤਕੜੇ ਹੋ ਕੇ ਸਾਰੇ ਭਰਾਵਾਂ ਨੇ ਵੱਧ ਚੜ੍ਹ ਕੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਨੂੰ ਵੋਟਾਂ ਪਾ ਕੇ ਵੀਰੋ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਸਤਿਕਾਰਯੋਗ ਭਰਾਵੋ, ਇੱਕ ਬੰਨੇ ਮੋਦੀ ਦੀ ਸਰਕਾਰ ਹੈ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਤੇ ਜ਼ੁਲਮ ਢਾਉਂਦੀ ਹੈ, ਜਿਹੜੀ ਗੋਲੀਆਂ ਵਰ੍ਹਾਉਂਦੀ ਹੈ ਸਾਡੇ ਕਿਸਾਨ ਭਰਾਵਾਂ ਤੇ, ਔਰ ਦੂਜੇ ਬੰਨੇ ਜਿਹੜੇ ਵੀਰੋ ਲੋਕ ਹਿੰਦੁਸਤਾਨ ਨੂੰ ਬਚਾਉਣਾ ਚਾਹੁੰਦੇ ਆ, ਉਹ ਲੋਕ ਲੜਾਈ ਲੜ ਰਹੇ ਆ। ਸਾਡੇ ਆਮ ਆਦਮੀ ਦੇ ਸੁਪਰੀਮੋ ਕੇਜਰੀਵਾਲ ਜੀ ਵੀਰੋ, ਉਸ ਬੰਦੇ ਨੂੰ ਮੋਦੀ ਨੇ ਫੜ ਕੇ ਅੰਦਰ ਕਰਤਾ। ਉਹ ਸਮਝਦਾ ਵਾ ਕਿ ਸ਼ਾਇਦ ਮੈਂ ਕੇਜਰੀਵਾਲ ਨੂੰ ਅੰਦਰ ਦੇ ਕੇ ਪਤਾ ਨਹੀਂ ਇਲੈਕਸ਼ਨ ਜਿੱਤ ਜੂੰਗਾ, ਪਰ ਵੀਰੋ ਕੇਜਰੀਵਾਲ ਨੂੰ ਤਾਂ ਅੰਦਰ ਕਰ ਸਕਦਾ ਹੈ, ਪਰ ਉਹਦੀ ਸੋਚ ਨੂੰ ਉਹਨੂੰ ਮੇਰੇ ਵੀਰੋ ਉਹ ਅੰਦਰ ਨਹੀਂ ਕਰ ਸਕਦਾ, ਸੋਚ ਨੂੰ ਕੈਦ ਨਹੀਂ ਕਰ ਸਕਦਾ। ਸਤਿਕਾਰਯੋਗ ਵੀਰੋ, ਕਿਉਂਕਿ ਉਹਨੂੰ ਬਹੁਤ ਵੱਡਾ ਭੁਲੇਖਾ ਸੀ। ਜਿਸ ਦਿਨ ਦਾ ਕੇਜਰੀਵਾਲ ਸਾਹਿਬ ਨੂੰ ਫੜਿਆ, ਉਸ ਦਿਨ ਦੀ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਰੋਸ ਦੀ ਲਹਿਰ ਚੱਲ ਰਹੀ ਹੈ। ਲੋਕ ਅੱਜ ਕੇਜਰੀਵਾਲ ਦੇ ਨਾਲ ਆ ਕੇ ਖੜ੍ਹ ਗਏ ਆ ਕਿ ਇਹ ਮੋਦੀ ਦੀ ਸਰਕਾਰ ਨੂੰ ਇੱਥੋਂ ਚੱਲਦਾ ਕਰਨਾ ਹੈ, ਇਹਨੂੰ ਇੱਥੋਂ ਲਾਹੁਣਾ ਹੈ। ਤੇ ਆਪਾਂ ਵੀ ਮੇਰੇ ਵੀਰੋ ਤਕੜੇ ਹੋ ਕੇ ਸਾਡੇ ਲਾਲਜੀਤ ਸਿੰਘ ਭੁੱਲਰ ਨੂੰ ਇੱਥੋਂ ਜਿਤਾ ਕੇ ਭੇਜਣਾ ਹੈ। ਰਹੀ ਗੱਲ ਕੰਮਾਂ ਦੀ, ਸਤਿਕਾਰਯੋਗ ਭਰਾਵੋ, ਮੈਂ ਜਿਸ ਦਿਨ ਦਾ ਤੁਸੀਂ ਮੈਨੂੰ ਐਮਐਲਏ ਚੁਣਿਆ ਹੈ, ਮੈਂ ਬੜੀ ਕੋਸ਼ਿਸ਼ ਕਰ ਰਿਹਾ ਕਿ ਆਪਣੇ ਹਲਕੇ ਦਾ ਜਿਹੜਾ ਵਿਕਾਸ ਹੈ ਉਹ ਸਭ ਤੋਂ ਵੱਧ ਆਪਾਂ ਕਰਵਾਈਏ। ਦੇਖੋ, ਜੇ ਤੁਹਾਡੇ ਮੈਂ ਪਿੰਡ ਦੀ ਗੱਲ ਕਰਾਂ, ਆਦਮੀ ਨਾਲ ਖੜ੍ਹੇ ਆ।
ਜਿਹੜੇ ਵੱਖ-ਵੱਖ ਪਾਰਟੀਆਂ ਨੇ ਹਾਲੇ ਤੱਕ ਕੈਂਡੀਡੇਟ ਨਹੀਂ ਹਾਲੇ ਲਾਂਚ ਕੀਤੇ, ਉਹ ਤੁਹਾਨੂੰ ਕੋਈ ਫਾਇਦਾ ਮਿਲ ਰਿਹਾ ਉਹਨਾਂ ਚੀਜ਼ਾਂ ਦਾ?
ਮੇਰੇ ਵੀਰ, ਮੈਦਾਨ 'ਚ ਆਉਣਾ ਹੀ ਹੁੰਦਾ, ਸਾਡੀ ਵੱਲੋਂ ਹੁਣੇ ਕਰ ਦੇਣ, ਕੱਲ੍ਹ ਨੂੰ ਆ ਜਾਣ। ਫਾਇਦਾ ਤਾਂ ਜਿਹੜੀ ਸੰਗਤ ਵੈਸੇ ਹੀ ਸਾਡੇ ਨਾਲ ਆ, ਫਾਇਦਾ ਹੀ ਫਾਇਦਾ ਸਾਡੀ ਵੱਲੋਂ, ਪਹਿਲਾਂ ਕਰ ਦੇਣ, ਮਗਰੋਂ ਕਰ ਦੇਣ, ਸਾਨੂੰ ਕੋਈ ਫਰਕ ਨਹੀਂ।
ਇੱਕ ਲਾਲਜੀਤ ਸਿੰਘ ਭੁੱਲਰ ਦਾ ਵਿਦਰੋਹ ਬੜਾ ਹੋ ਰਿਹਾ ਵਾ, ਬੀਤੇ ਦਿਨ ਉਹਨਾਂ ਨੇ ਕਮੈਂਟ ਕੀਤਾ ਸੀ ਕੋਈ।
ਮੇਰੇ ਵੀਰ, ਜਿਹੜੀ ਕਈ ਵਾਰੀ ਵੇਖੋ ਜਿਹੜੀ ਉਹ ਗੱਲ ਹੋਈ ਆ, ਬਿਲਕੁਲ ਉਹਦੇ ਲਈ ਲਾਲਜੀਤ ਸਿੰਘ ਭੁੱਲਰ ਮਾਫੀ ਵੀ ਮੰਗ ਚੁੱਕੇ ਆ, ਕਿਉਂਕਿ ਸਾਡੀ ਜਿਹੜੀ ਸੋਚ, ਸਾਰੇ ਭਰਾ ਵਾ ਸਾਡੇ, ਚਾਹੇ ਕੋਈ ਵੀ ਬਰਾਦਰੀ ਹੋਵੇ, ਕਿਉਂਕਿ ਸਾਡੇ ਤੇ ਗੁਰੂ ਸਾਹਿਬ ਨੇ ਸਿਖਾਇਆ ਕਿ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨਬੋ, ਸਾਰੇ ਸਾਡੇ ਭਰਾ ਵਾ, ਤੇ ਉਹਦੇ ਲਈ ਭੁੱਲਰ ਸਾਹਿਬ ਮਾਫੀ ਵੀ ਮੰਗ ਚੁੱਕੇ ਆ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸੋ ਮੈਂ ਵੀ ਉਹ ਗੱਲ ਦੀ ਜੇ ਉਹਨਾਂ ਨੇ ਕੀਤੀ, ਅਸੀਂ ਵੀ ਇਸ ਗੱਲ ਦੀ